ਵਿਵਾਦ ਤਾਂ ਨਾ ਕਈ ਵਾਰੀ ਮਾੜੀ ਜਿਹੀ ਗੱਲ ਦਾ ਪੈ ਜਾਂਦਾ। ਆਪਾਂ ਤਾਂ ਕੋਈ ਚੀਜ਼ ਪੁਰਾਣੀ ਗੱਡੀ ਗੁੱਡੀ ਕੋਈ ਮੇਰੇ ਵਰਗਾ ਲੈਂਦਾ ਨਾ, ਤੇ ਉਹ ਕਹਿੰਦਾ ਵੀ ਇੱਕ ਅੱਧਾ ਸਾਲ ਮਾਡਲ ਉੱਤੇ ਥੱਲੇ ਹੋ ਗਿਆ ਤੇ ਕੋਈ ਗੱਲ ਨਹੀਂ। ਪਰ ਇੱਥੇ ਇੱਕ ਟਰੈਕਟਰ ਦੇ ਮਾਡਲ ਦਾ ਬਹੁਤ ਵਿਵਾਦ ਪਿਆ ਹੋਇਆ ਵੀ ਦੋ ਸਾਲ ਪਿੱਛੇ ਵਾਲਾ ਟਰੈਕਟਰ ਬਈ ਕੰਪਨੀ ਨੇ ਦੇ ਦਿੱਤਾ ਖੰਨੇ ਦੀ ਨੇ, ਪਸ਼ੂ ਵਿਭਾਗ ਜੀ।
ਖੰਨੇ ਜੇ ਦਵਿੰਦਰ ਭੁਲਾਇਆ ਨਾ ਕਰੋ, ਹੁਸਨਾ ਦੇ ਮਾਲਕ ਸਤਾਇਆ ਨਾ ਕਰੋ।
ਇੱਥੇ ਸਤਾਏ ਗਏ ਜੀ। ਇੱਕ ਟਰੈਕਟਰ ਪਸ਼ੂ ਪਾਲਣ ਵਿਭਾਗ ਨੂੰ ਲਿਆ ਸੀਗਾ ਤੇ ਉਹਨਾਂ ਨੇ ਬਈ ਦੋ ਸਾਲ ਪੁਰਾਣੇ ਮਾਡਲ ਆ ਦੇ ਦਿੱਤਾ, ਤੇ ਖੁੱਡੀਆਂ ਸਾਹਿਬ ਨੇ ਬਹੁਤ ਸਖਤ ਕਾਰਵਾਈ ਉਸ 'ਤੇ ਕੀਤੀ।
ਹੂੰ ਸਹੀ। ਹਾਂ, ਖੁੱਡੀਆਂ ਸਾਹਿਬ ਨੇ ਫਿਰ ਖੁੱਡੇ ਲੈ ਲਾਤੇ।
ਹਾਂਜੀ।
ਅੱਛਾ, ਕਮਾਲ ਦੀ ਗੱਲ ਇਹ ਆ ਕਿ ਜਦੋਂ ਰੌਲਾ ਪਿਆ, ਮੈਂ ਅੱਜ ਖਬਰ ਪੜ੍ਹਦਾ ਪਿਆ ਸੀ ਪੰਜਾਬੀ ਟ੍ਰਿਬਿਊਨ 'ਚ ਕਿ ਉਹਨਾਂ ਨੇ ਨਾਲ ਦੀ ਨਾਲ ਨਵਾਂ ਟਰੈਕਟਰ ਵੀ ਖਿਲਾ ਦਿੱਤਾ।
ਹੂੰ, ਦੋਨੇ ਖੜਾ ਰੱਖੇ, ਫੋਟੋ ਵੀ ਆਈ ਬਈ।
ਅੱਛਾ, ਦੋਨੇ ਹੀ ਇਹਨਾਂ ਨੂੰ ਵਧੀਆ ਸਗੋਂ।
ਹਾਂਜੀ।
ਪਰ ਇਹ ਸਭ ਕੁਝ ਕਿਵੇਂ ਹੋ ਗਿਆ, ਇਹਦੀ ਜਾਂਚ ਪੜਤਾਲ ਹੁਣ ਚੱਲ ਰਹੀ ਆ।
ਹੂੰ। ਜੀ।
ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰਾ ਕੁਝ ਨਿਕਲੇ ਕਿ ਭਾਈ ਜੇ ਪੱਚੀ ਦੇ ਮਾਡਲ ਦੇ ਪੈਸੇ ਭਰੇ ਆ ਤਾਂ ਤੇਈ ਮਾਡਲ ਕਿਵੇਂ ਲੈ ਲਿਆ ਗਿਆ।
ਹੂੰ।
ਕਿਉਂਕਿ ਤੁਸੀਂ ਜਦੋਂ ਵੀ ਸਰਕਾਰੀ ਤੌਰ ਤੇ ਕੋਈ ਚੀਜ਼ ਖਰੀਦਦੇ ਹੋ ਤਾਂ ਬਹੁਤ ਬਰੀਕ ਛਾਨਣਾ ਫਾਰਮੈਲਿਟੀਆਂ ਦਾ ਲਾਇਆ ਜਾਂਦਾ ਹੈ ਇਸੇ ਵਾਸਤੇ।
ਲਾਇਆ ਜਾਂਦਾ ਬਿਲਕੁਲ, ਖਾਸ ਕਰਕੇ ਬਿਲਿੰਗ ਵਗੈਰਾ ਤੇ ਡੇਟਾਂ ਤਰੀਕਾਂ, ਇਹ ਤੇ ਬੜੀਆਂ ਚੀਜ਼ਾਂ ਨੇ।
ਪਰ ਸਾਡੇ ਇੱਦਾਂ ਦੇ ਵਾਧੂ ਕਹਿ ਲਓ ਕਿ ਉਦਾਹਰਣ ਆ, ਮਿਸਾਲਾਂ ਨੇ।
ਜੀ।
ਪੰਜਾਬੀ ਯੂਨੀਵਰਸਿਟੀ ਦੀ ਇੱਕ ਬੱਸ ਬੜੀ ਚਰਚਿਤ ਰਹੀ, ਡਰਾਈਵਰ ਚਰਚਿਤ, ਮਤਲਬ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਚੱਲਦੀਆਂ ਨੇ ਸਾਹਿਬ।
ਹੂੰ। ਹੂੰ।
ਸਾਡੇ ਤੇ ਇੱਥੇ ਬਥੇਰਾ ਕੁਛ ਆ, ਜੇ ਹੁਣ ਵੇਖਣ ਜਾਈਏ ਤੇ ਇੱਕ ਵਾਰੀ ਕਹਿੰਦੇ ਆ ਕਿ ਮੈਂ ਨਾ ਕਿਤਾਬ 'ਚ ਪੜ੍ਹਿਆ ਸੀਗਾ, ਪ੍ਰੋਫੈਸਰ ਸ਼ਿੰਗਾਰਾ ਸਿੰਘ ਹੋਰਾਂ ਦੀ ਕਿਤਾਬ ਦੇ ਵਿੱਚ, ਕਿ ਬਈ ਇੱਕ ਨਾ ਸ਼ਾਇਦ ਇਹ ਗੱਲ ਕੋਈ ਹੋਏਗੀ ਅੱਜ ਤੋਂ ਕੋਈ ਸਤਾਰਾਂ ਅਠਾਰਾਂ ਸਾਲ ਪਹਿਲਾਂ ਦੀ, ਕਿ ਵਿਧਾਨ ਸਭਾ ਦੀ ਲਾਇਬ੍ਰੇਰੀ ਵਾਸਤੇ ਕੁਝ ਪੁਸਤਕਾਂ ਖਰੀਦਣੀਆਂ ਸੀਗੀਆਂ, ਕੋਈ ਲਾ ਲਓ ਕੁਛ ਹਜ਼ਾਰ ਦੀਆਂ ਪੁਸਤਕਾਂ, ਤੇ ਉਹਦੇ ਵਾਸਤੇ ਇੱਕ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਜਿਹਦੀ ਮੀਟਿੰਗ ਕੋਈ ਕਿਸੇ ਵੱਡੇ ਸ਼ਹਿਰ 'ਚ, ਕੋਈ ਪੰਜਾਬ ਤੋਂ ਬਾਹਰ।
ਜੀ। ਹੂੰ। ਹਾਂਜੀ।
ਉਹ ਮਤਲਬ ਕਿ ਉਸ ਕਮੇਟੀ ਦੀਆਂ ਮੀਟਿੰਗਾਂ ਦਾ ਖਰਚਾ ਹੀ ਲੱਖਾਂ 'ਚ ਹੋ ਗਿਆ ਤੇ ਕਿਤਾਬਾਂ ਕੁਝ ਹਜ਼ਾਰ ਦੀਆਂ ਖਰੀਦਣੀਆਂ ਸਨ।
ਅੱਛਾ, ਕਮਾਲ ਹੈ ਜੀ।
ਇਹ ਸਾਡੇ ਚੱਲਦਾ ਹੈ ਨਾ ਹਿਸਾਬ, ਰਲੀਆਂ ਮਿਲੀਆਂ ਚੁਗੀਆਂ ਜਾਂਦੀਆਂ।
ਜੀ।
ਸੋ ਗੱਲ ਇਹ ਆ ਕਿ ਬਈ ਹੁਣ ਇਹਦੀ ਤਹਿਕੀਕਾਤ ਹੋਏਗੀ। ਵੈਸੇ ਜੇ ਤੁਸੀਂ ਦੇਖੋ ਕਿ ਮੰਤਰੀ ਕਾਫੀ ਐਕਟਿਵ ਨਜ਼ਰ ਆ ਰਹੇ, ਈਟੀਓ ਸਾਹਿਬ, ਚੀਮਾ ਸਾਹਿਬ, ਭੁੱਲਰ ਸਾਹਿਬ, ਖੁੱਡੀਆਂ ਸਾਹਿਬ, ਸਾਰੇ ਦਿਖਾ ਰਹੇ ਨੇ ਆਪਣਾ ਐਕਟਿਵਿਜ਼ਮ।
ਜੀ ਜੀ। ਹੂੰ। ਹੂੰ। ਜੀ। ਜੀ ਜੀ।
ਰੀਸ਼ਫਲਿੰਗ ਦੀ ਚਰਚਾ ਦੇ ਨਾਲ ਹੀ ਜੇ ਤੁਸੀਂ ਦੇਖੋਗੇ ਤਾਂ ਮੰਤਰੀ ਪੂਰੇ ਤੁਹਾਨੂੰ ਐਕਸ਼ਨ 'ਚ ਨਜ਼ਰ ਆਣਗੇ।
ਜੀ।
ਬਹੁਤ ਮੇਰੇ ਖਿਆਲ ਦੇ ਨਾਲ ਹੋਰ ਵੀ ਜਿਹੜੇ ਕੁਝ ਪਰਫਾਰਮਰ ਕਮਜ਼ੋਰ ਸੀ ਜਾਂ ਕੁਝ ਹੋਰ ਮਸਲੇ ਸੀਗੇ ਇਹਨਾਂ ਦੇ, ਇਹਨਾਂ ਨੇ ਖੇਤੀਬਾੜੀ ਮਹਿਕਮੇ 'ਚ ਵੀ ਕੁਝ ਹਨਾ ਨੋਟਸ ਭੇਜੇ ਨੇ।
ਖੇਤੀਬਾੜੀ ਜਿਹੜੇ ਅਫਸਰ, ਹਾਂਜੀ, ਸੱਤ ਦੇ ਕਰੀਬ ਉਹਨਾਂ ਨੂੰ ਵੀ ਨੋਟਿਸ ਭੇਜੇ ਨੇ। ਹਾਂਜੀ।
ਸੋ ਕਹਿ ਸਕਦੇ ਆਪਾਂ ਕਿ ਮੰਤਰੀ ਫੁੱਲ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ ਇਸ ਵੇਲੇ।
ਹੂੰ। ਜੀ ਜੀ, ਜਿਵੇਂ ਜਿਵੇਂ ਕਹਿ ਲਓ ਕਿ ਸਮਾਂ ਨੇੜੇ ਆਉਂਦਾ ਜਾਂਦਾ ਤੇ ਇੱਧਰੋਂ ਜਿਹੜੀਆਂ ਨੇ ਉਹ ਵਾਗਡੋਰ ਸੰਭਾਲੀ ਜਾ ਰਹੀ ਹੈ ਚੰਗੀ ਤਰ੍ਹਾਂ।
ਕੁਲਰੀਆ ਸਾਹਿਬ ਕਹਿ ਰਹੇ ਕਿ ਗੋਆ 'ਚ ਮੀਟਿੰਗਾਂ ਹੋਈਆਂ ਸੀ, ਆ ਦੇਖ ਲਓ। ਉਹ ਮੈਂ ਕਿਹਾ ਕਿਤਾਬ 'ਚੋਂ ਪੜ੍ਹੀ ਸੀ ਉਹ ਘਟਨਾ।
ਜੀ।
ਬਿਲਕੁਲ ਕੁਲਰੀਆ ਸਾਹਿਬ, ਉਹ ਕਿਤਾਬ 'ਚ ਦਰਜ ਹੈ ਘਟਨਾ, ਉਹ ਇਹ ਕੋਈ ਬਣਾਈ ਹੋਈ ਘਟਨਾ ਨਹੀਂ ਹੈ, ਮੈਂ ਖੁਦ ਉਹ ਕਿਤਾਬ 'ਚ ਘਟਨਾ ਪੜ੍ਹੀ ਹੈ
ਹੂੰ। ਜੀ। ਬਿਲਕੁਲ ਬਿਲਕੁਲ। ਖੈਰ ਚਲੋ ਭਾਈ, ਇਹ ਸੱਚੀ ਕਾਗਜ਼ੀ ਕਾਰਵਾਈਆਂ 'ਚ ਅਸੀਂ ਅੱਗੇ ਆ ਨਾ, ਤੇ ਉਹ ਕਾਗਜ਼ੀ ਕਾਰਵਾਈਆਂ ਪੂਰੀਆਂ ਹੋ ਹੀ ਜਾਂਦੀਆਂ ਨੇ, ਸਮਾਨ ਪਹੁੰਚੇ ਭਾਵੇਂ ਨਾ।
ਜੀ। ਲੁਧਿਆਣਾ।